ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਸਾਡੀ ਅੱਜ ਦੀ ਸਾਖੀ ਹੈ ਭਾਈ ਲਾਲੋ ਜੀ ਦੇ ਨਾਲ ਦੁਬਾਰਾ ਮਿਲਣਾ। ਹਸਨ ਅਬਦਾਲ ਤੋਂ ਤੁਰ ਕੇ ਗੁਰੂ ਜੀ ਪੋਠੋਹਾਰ ਦੇ ਇਲਾਕੇ ਵਿੱਚ ਪਾਪੀ ਤੇ ਭੁੱਲੜ ਜੀਵਾਂ ਨੂੰ ਸੁਧਾਰਦੇ, ਜੀ ਦਾਨ ਨਾਮ ਬਖਸ਼ਦੇ ਹੋਏ ਭਾਈ ਲਾਲੋ ਦੇ ਪਿੰਡ ਸੈਦਪੁਰ ਪੁੱਜ ਗਏ। ਭਾਈ ਲਾਲੋ ਨੇ ਜਦੋਂ ਸੁਣਿਆ ਕਿ ਜਗਤ ਗੁਰੂ ਆ ਪਹੁੰਚੇ ਹਨ ਤਾਂ ਖੁਸ਼ੀ ਨਾਲ ਉਛਲ ਪਿਆ। ਗੁਰੂ ਜੀ ਦੇ ਚਰਨ ਧੋ ਕੇ ਚਰਨ ਅੰਮ੍ਰਿਤ ਪੀਤਾ, ਹੱਥਾਂ ਨਾਲ ਪੈਰ ਘੁੱਟੇ ਤੇ ਅੱਖਾਂ ਨਾਲ ਦਰਸ਼ਨ ਕਰਕੇ ਨਿਹਾਲ ਹੋਇਆ। ਭਾਈ ਲਾਲੋ ਸਤਿ ਕਰਤਾਰ ਦਾ ਸਿਮਰਨ ਕਰਦਾ ਸੀ। ਗੁਰੂ ਜੀ ਦੀ ਸਿੱਖਿਆ ਅਨੁਸਾਰ ਉਹ ਲੋਕ ਪੀੜਾਂ ਨੂੰ ਅਨੁਭਵ ਕਰਦਾ ਹੋਇਆ ਲੋਕ ਸੇਵਾ ਕਰਦਾ ਸੀ, ਦੁਖੀਆਂ ਦੇ ਦੁੱਖ ਵੰਡਾਉਂਦਾ ਸੀ। ਗੁਰੂ ਜੀ ਨੇ ਜਦੋਂ ਉਸ ਨੂੰ ਪੁੱਛਿਆ, ਭਾਈ ਲਾਲੋ, ਅਸੀਂ ਤਾਂ ਪਰਦੇਸੋਂ ਆਏ ਹਾਂ, ਸੁਣਾ ਪੰਜਾਬ ਦਾ ਕੀ ਹਾਲ ਹੈ, ਹਾਕਮ ਕੈਸੇ ਹਨ? ਇਹ ਸੁਣ ਕੇ ਭਾਈ ਲਾਲੋ ਜੀ ਦਾ ਮਨ ਭਰ ਆਇਆ। ਉਹ ਲੰਮਾ ਸਾਹ ਲੈ ਕੇ ਆਖਣ ਲੱਗਾ, ਦਾਤਾਰ, ਆਪ ਘਟ ਘਟ ਦੀ ਜਾਣਨਹਾਰ ਜੇ। ਦੇਸ਼ ਦੇ ਹਾਕਮ ਬਹੁਤ ਭੈੜੇ ਹੋ ਗਏ ਹਨ। ਹਾਕਮ ਹੱਥਾਂ ਹੱਥੋਂ ਪਰਜਾ ਬਹੁਤ ਤੰਗ ਹੈ। ਹਾਕਮ ਮਾੜੇ ਦੇ ਨਾਲ ਲੋਕਾਂ ਦਾ ਜੀਵਨ ਵੀ ਬਹੁਤ ਨੀਵਾਂ ਹੋ ਗਿਆ ਹੈ। ਮਸੀਤਾਂ ਨੂੰ ਖੁਦਾ ਦਾ ਘਰ ਨਹੀਂ ਸਮਝਿਆ ਜਾ ਰਿਹਾ। ਕਿਸੇ ਵੀ ਬਹੂ ਬੇਟੀ ਦੀ ਇੱਜ਼ਤ ਸੁਰੱਖਿਅਤ ਨਹੀਂ। ਅਣ ਆਏ ਲੁੱਟ ਤੇ ਦੁਰਾਚਾਰੀ ਦਾ ਬੋਲਬਾਲਾ ਹੈ। ਕੂੜ ਪ੍ਰਧਾਨ ਹੈ। ਆਪਣੇ ਸਿੱਖ ਦੀ ਜ਼ਬਾਨੋਂ ਇਹ ਸੁਣ ਕੇ ਗੁਰੂ ਜੀ ਦੀ ਸੂਰਤ ਨਿਰੰਕਾਰ ਨਾਲ ਜੁੜ ਗਈ। ਸੂਰਤ ਜੁੜਨ ਦੇ ਦਸ ਕੁ ਮਿੰਟ ਪਿੱਛੋਂ ਦਾਤੇ ਨੇ ਬਾਣੀ ਉਚਾਰੀ, ਜਿਸ ਨੂੰ ਭਾਈ ਲਾਲੋ ਸੁਣਨ ਲੱਗਾ। ਕਰਤਾਰ ਨੇ ਫਰਮਾਇਆ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀਐ ਗਿਆਨ ਵੇ ਲਾਲੋ। ਪਾਪ ਕੀ ਜਮ ਲੈ ਕਾਬਲਿਓ, ਧਾਇਆ ਜੋਰੀ ਮੰਗੈ ਦਾਨ ਵੇ ਲਾਲੋ। ਸਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਕਾਜੀਆਂ ਬਾਹਮਣਾਂ ਕੀ ਗਲ ਥੱਕੀ, ਅਗਦ ਪੜੈ ਸ਼ੈਤਾਨ ਵੇ ਲਾਲੋ। ਮੁਸਲਮਾਨੀਆਂ ਪੜੈ ਕਤੇਬਾ ਕਸ਼ਟ, ਮੈਂ ਕਰੇ ਖੁਦਾਏ ਵੇ ਲਾਲੋ। ਜਾਤ ਸਨਾਤੀ ਹੋਰ ਹਿੰਦਵਾਣੀਆਂ, ਇਹ ਵੀ ਲੇਖੈ ਲਾਏ ਵੇ ਲਾਲੋ। ਖੂਨ ਕੇ ਸੋਹਿਲੇ ਗਾਵੀਐ, ਨਾਨਕ ਰਤ ਕਾ ਕੂੰਗ ਪਾਏ ਵੇ ਲਾਲੋ। ਸਾਹਿਬ ਕੇ ਗੁਣ ਨਾਨਕ ਗਾਵੈ, ਮਾਸਪੁਰੀ ਵਿੱਚ ਆਖ ਮਸੋਲਾ। ਜਿਨ ਉਪਾਈ ਰੰਗੀ ਰਵਾਈ, ਬੈਠਾ ਵੇਖੈ ਵੱਖ ਇਕੇਲਾ। ਸੱਚਾ ਸੋ ਸਾਹਿਬ ਸੱਚ ਤਪਾਵਸ, ਸਚੜਾ ਨਿਆਉ ਕਰੇ ਮਸੋਲਾ। ਕਾਇਆ ਕੱਪੜ ਟੁਕ ਟੁਕ ਹੋਸੀ, ਹਿੰਦੁਸਤਾਨ ਸਮਾਲਸੀ ਬੋਲਾ। ਆਵਣ ਅਠਤਰੈ ਜਾਣ ਸਤਨਾਵੈ, ਹੋਰ ਵੀ ਉਠਸੀ ਮਰਦ ਕਾ ਚੇਲਾ। ਸੱਚ ਕੀ ਬਾਣੀ ਨਾਨਕ ਆਖੈ, ਸੱਚ ਸੁਣਾਇਸੀ ਸੱਚ ਕੀ ਬੇਲਾ। ਜਿਸ ਦਾ ਅਰਥ ਹੈ, ਗੁਰੂ ਜੀ ਭਾਈ ਲਾਲੋ ਨੂੰ ਆਖਦੇ ਹਨ, ਜੋ ਕੁਝ ਮੈਨੂੰ ਪਰਮਾਤਮਾ ਨੇ ਦੱਸਿਆ ਹੈ ਜਾਂ ਮੇਰੀ ਸਮਝ ਵਿੱਚ ਆ ਸਕਦਾ ਹੈ, ਉਸ ਤਰ੍ਹਾਂ ਮੈਂ ਬਿਆਨ ਕਰਦਾ ਹਾਂ। ਇਹ ਜੋ ਪਠਾਨਾਂ ਨੇ ਅੰਨ੍ਹੀ ਪਾਈ ਹੈ, ਲੁੱਟ ਮਾਰ ਕਰਦੇ ਹਨ, ਇਹਨਾਂ ਨੂੰ ਸੋਧਣ ਵਾਸਤੇ ਕੋਈ ਕਾਬਲ ਤੋਂ ਆ ਰਿਹਾ ਹੈ। ਉਸ ਦੇ ਨਾਲ ਪਾਪਾਂ ਦੀ ਬਰਾਤ ਹੋਵੇਗੀ, ਜੋ ਮੱਲ ਮੱਲੀ ਦਾਨ ਮੰਗੇਗੀ, ਇੱਥੋਂ ਤੱਕ ਕਿ ਇਹਨਾਂ ਦੀਆਂ ਇਸਤਰੀਆਂ ਦੇ ਸਤਰ ਦੂਰ ਕਰੇਗਾ। ਸ਼ਰਮ ਤੇ ਧਰਮ ਕਿੱਧਰੇ ਜਾ ਲੁਕਣਗੇ, ਝੂਠ ਪ੍ਰਧਾਨ ਹੋਵੇਗਾ। ਹਰ ਇਨਸਾਨ ਬੇਈਮਾਨੀ ਕਰਨ ਦਾ ਯਤਨ ਕਰੇਗਾ। ਕਾਜੀ ਬ੍ਰਾਹਮਣ ਜੇ ਧਾਰਮਿਕ ਸਾਜ ਦੇ ਆਗੂ ਹਨ, ਇਹ ਕਿਸੇ ਦਾ ਨਿਕਾਹ ਨਹੀਂ ਪੜ੍ਹਨਗੇ, ਸਗੋਂ ਸ਼ੈਤਾਨ ਆ ਦਖਲ ਦੇਵੇਗਾ। ਕੁਆਰੀਆਂ ਇਸਤਰੀਆਂ ਨਾਲ ਮੂੰਹ ਕਾਲੇ ਹੋਣਗੇ, ਜੀਵਨ ਬਾਜੀ ਹਾਰ ਜਾਵੇਗਾ। ਅੱਜ ਮੁਸਲਮਾਨੀਆਂ ਜੋ ਸ਼ਾਹੀ ਮਹਿਲਾਂ ਵਿੱਚ ਬੈਠ ਕੇ ਕੁਰਾਨ ਪੜ੍ਹਦੀਆਂ ਨੇ, ਸਤਰਾਂ ਵਿੱਚ ਰਹਿੰਦੀਆਂ ਹਨ, ਜਦੋਂ ਕਾਬਲੀ ਆਉਣਗੇ ਤਦੋਂ ਇਹ ਦੁਖੀ ਹੋ ਕੇ ਖੁਦਾ ਨੂੰ ਯਾਦ ਕਰਨਗੀਆਂ। ਇਹਨਾਂ ਤੋਂ ਬਿਨਾਂ ਆਮ ਇਸਤਰੀਆਂ ਨੂੰ ਵੀ ਦੁੱਖ ਉਠਾਉਣਾ ਪਵੇਗਾ। ਰਤ ਲਹੂ ਦਾ ਕੁੰਗੂ ਪਾ ਕੇ ਖੂਨ ਦੇ ਸੋਹਿਲੇ ਗਾਏ ਜਾਣਗੇ, ਭਾਵ ਲੋਕ ਦੁਖੀ ਹੋ ਕੇ ਰੋਣਗੇ। ਗੁਰੂ ਜੀ ਆਖਦੇ ਹਨ, ਮੈਂ ਸੱਚ ਆਖਦਾ ਹਾਂ ਕਿ ਇਸ ਸ਼ਹਿਰ ਦੇ ਗਲੀ ਮਹੱਲੇ ਬਾਜ਼ਾਰ ਵਿੱਚ ਮਾਸ ਹੀ ਮਾਸ ਹੋਵੇਗਾ। ਘਰ ਮੰਦਰ ਲੋਥਾਂ ਹੋਣਗੀਆਂ। ਜਿਹੜੇ ਪਰਮਾਤਮਾ ਨੇ ਜਗਤ ਤੇ ਮਨੁੱਖਾਂ ਨੂੰ ਬਣਾਇਆ ਹੈ, ਉਹ ਇਸ ਕੌਤਕ ਨੂੰ ਦੇਖੇਗਾ। ਉਹ ਪਰਮਾਤਮਾ ਸੱਚਾ ਹੈ, ਜੋ ਕਰੇਗਾ ਸੋ ਠੀਕ ਹੀ ਕਰੇਗਾ। ਪਾਪੀਆਂ ਨੂੰ ਪਾਪ ਦਾ ਫਲ ਭੁਗਤਾਏਗਾ। ਇਹਨਾਂ ਦੇ ਸਰੀਰ ਦੇ ਟੁਕੜੇ ਕੀਤੇ ਜਾਣਗੇ। ਲੋਕ ਸਾਡੇ ਬਚਨਾਂ ਨੂੰ ਫਿਰ ਯਾਦ ਕਰਨਗੇ। ਜਿਨ੍ਹਾਂ ਤੋਂ ਆਉਣ ਦਾ ਅਸੀਂ ਜ਼ਿਕਰ ਕਰਦੇ ਹਾਂ, ਉਹ ਲੋਕ ਪੰਦਰਾਂ ਸੌ ਅਠੱਤਰ ਵਿੱਚ ਆਉਣਗੇ ਤੇ ਸਤਾਰਾਂ ਸੌ ਸਤਾਨਵੇਂ ਬਿਕਰਮੀ ਵਿੱਚ ਜਾਣਗੇ। ਉਹਨਾਂ ਦੇ ਪਿੱਛੋਂ ਗੁਰੂ ਗੋਬਿੰਦ ਸਿੰਘ ਜੀ ਹੋਣਗੇ, ਜੋ ਧਰਮ ਦਾ ਪ੍ਰਚਾਰ ਕਰਨਗੇ। ਇਹ ਗੱਲਾਂ ਸੱਚੀਆਂ ਹਨ। ਭਵਿੱਖ ਦੇ ਇਹ ਵਾਕ ਸੁਣ ਕੇ ਭਾਈ ਲਾਲੋ ਜੀ ਬੋਲੇ, ਦੱਸੋ ਗੁਰੂ ਜੀ, ਫਿਰ ਅਸੀਂ ਕੀ ਕਰਾਂਗੇ? ਗੁਰੂ ਜੀ ਨੇ ਕਿਹਾ, ਭਾਈ ਲਾਲੋ ਜੀ, ਵੇਲਾ ਆਉਣ ਤੋਂ ਪਹਿਲਾਂ ਹੀ ਮਲਕੜੇ ਜਿਹੇ ਸ਼ਹਿਰੋਂ ਬਾਹਰ ਕਿਤੇ ਜਾ ਬੈਠੀਂ, ਬਚਾਅ ਹੋ ਜਾਵੇਗਾ।
ਭਾਈ ਲਾਲੋ ਗੁਰੂ ਨਾਨਕ ਜੀ ਨੂੰ ਵਾਹਿਗੁਰੂ ਸਮਝਦਾ ਸੀ। ਗੁਰੂ ਜੀ ਦੇ ਬਚਨਾਂ ਉੱਪਰ ਭਰੋਸਾ ਕਰਕੇ ਸੈਦਪੁਰ ਨੂੰ ਛੱਡ ਤੁਰਿਆ। ਵਸੋਂ ਤੋਂ ਦੂਰ ਕੱਖਾਂ ਦੀ ਕੁੱਲੀ ਪਾ ਕੇ ਬੈਠ ਗਿਆ। ਉਸ ਕੁੱਲੀ ਵਿੱਚ ਬੈਠਾ ਹੋਇਆ ਸਤ ਕਰਤਾਰ ਦਾ ਸਿਮਰਨ ਕਰਨ ਲੱਗਾ। ਗੁਰੂ ਜੀ ਅਜੇ ਸੈਦਪੁਰ ਦੇ ਚੌਗਿਰਦੇ ਚੜ੍ਹਾਈ ਕਰ ਰਹੇ ਸਨ ਕਿ ਸੱਚਮੁੱਚ ਬਾਬਰ ਬਾਦਸ਼ਾਹ ਹਿੰਦ ਉੱਤੇ ਚੜ੍ਹਾਈ ਕਰਕੇ ਆ ਗਿਆ। ਬਾਬਰ ਚੰਗੇ ਖਾਨਦਾਨ ਵਿੱਚੋਂ ਮੁਗਲ ਸੀ। ਮੁਗਲ ਬੜੇ ਲੜਾਕੇ ਤੇ ਦਲੇਰ ਸਨ। ਉੱਤਰੀ ਹਿੰਦ ਉੱਤੇ ਰਾਜ ਕਰਨ ਵਾਲੇ ਪਠਾਣ ਉਹਨਾਂ ਦੇ ਮੁਕਾਬਲੇ ਤੇ ਬਹੁਤ ਕਮਜ਼ੋਰ ਸਨ। ਦੁਰਾਚਾਰੀ ਤੇ ਐਸ਼ ਪ੍ਰਸਤੀ ਦੇ ਕਾਰਨ ਉਹਨਾਂ ਦੇ ਸਰੀਰ ਲੜਨ ਯੋਗ ਨਹੀਂ ਰਹੇ। ਪੰਦਰਾਂ ਸੌ ਸਤਾਸੀ ਬਿਕਰਮੀ ਵਿੱਚ ਪਿਸ਼ਾਵਰ ਤੋਂ ਗੁਜਰਾਤ ਤੱਕ ਲੁੱਟ ਮਾਰ ਕਰਦਾ ਹੋਇਆ ਇੱਕ ਤੂਫਾਨ ਦੀ ਤਰ੍ਹਾਂ ਅੱਗੇ ਵਧ ਆਇਆ। ਕਿਸੇ ਉਹਦਾ ਮੁਕਾਬਲਾ ਕੀਤਾ, ਕਿਸੇ ਈਨ ਮੰਨ ਲਈ। ਜਿਨ੍ਹਾਂ ਮੁਕਾਬਲਾ ਕੀਤਾ, ਉਹ ਬਹੁਤ ਬੁਰੀ ਤਰ੍ਹਾਂ ਹਾਰੇ ਤੇ ਮਾਰੇ ਗਏ। ਦਰਿਆ ਝੰਨਾ ਨੂੰ ਪਾਰ ਕਰਕੇ ਸੈਦਪੁਰ ਆ ਪਹੁੰਚਿਆ। ਸੈਦਪੁਰ ਉਸ ਸਮੇਂ ਬਾਰ ਦੇ ਇਲਾਕੇ 'ਚ ਤਕੜਾ ਘੁੱਗ ਵਸਦਾ ਸ਼ਹਿਰ ਤੇ ਵਪਾਰਕ ਕੇਂਦਰ ਸੀ। ਇੱਥੋਂ ਦੇ ਪਠਾਣ ਆਕੜ ਖਾਨ ਸਨ। ਬਾਬਰ ਦੀ ਸਰਦਾਰੀ ਕਬੂਲਣ ਦੀ ਥਾਂ ਲੜਨ ਵਾਸਤੇ ਤਿਆਰ ਹੋ ਗਏ। ਮੁਗਲਾਂ ਨਾਲ ਲੜਾਈ ਤਾਂ ਛੇੜ ਬੈਠੇ, ਪਰ ਲੜ ਨਾ ਸਕੇ। ਮੁਗਲਾਂ ਨੇ ਸ਼ਹਿਰ ਨੂੰ ਫਤਿਹ ਕਰ ਲਿਆ। ਅਮੀਰਾਂ ਦੇ ਘਰ ਲੁੱਟੇ, ਪਠਾਨਾਂ ਤੇ ਸ਼ਹਿਰ ਵਾਸੀਆਂ ਨੂੰ ਕੈਦ ਕੀਤਾ। ਪਰਦੇ ਵਿੱਚ ਰਹਿਣ ਵਾਲੀਆਂ ਇਸਤਰੀਆਂ ਨੂੰ ਨੰਗੇ ਮੂੰਹ ਰੋਂਦੀਆਂ ਕੁਰਲਾਂਦੀਆਂ ਘਰਾਂ ਵਿੱਚੋਂ ਕੱਢ-ਕੱਢ ਕੇ ਮੁਗਲ ਬਾਹਰ ਲੈ ਤੁਰੇ। ਕਤਲ, ਲੁੱਟ, ਸਾੜ ਫੂਕ ਤੇ ਅੱਤਿਆਚਾਰ ਦੇਖ ਕੇ ਹਰ ਨੇਕ ਪੁਰਸ਼ ਦਾ ਹਿਰਦਾ ਰੋ ਉੱਠਿਆ। ਉਸ ਭਿਆਨਕ ਦਸ਼ਾ ਨੂੰ ਦੇਖ ਕੇ ਗੁਰੂ ਜੀ ਨੇ ਸ਼ਬਦ ਉਚਾਰਿਆ। ਜਿਨ ਸਿਰ ਸੋਹਿਨੀ ਪੱਟੀਆਂ ਮਾਂਗੀ ਪਾਏ ਸੰਧੂਰ, ਸੇ ਸਿਰ ਕਾਤੀ ਮੁੰਨੀਅਣ ਗਲ ਵਿੱਚ ਆਵੈ ਧੂੜ। ਮਹਿਲਾਂ ਅੰਦਰ ਹੋਦੀਆਂ ਹੁਣ ਬਹਿਣ ਨ ਮਿਲਣ ਹਦੂਰ। ਆਦੇਸ ਬਾਬਾ ਆਦੇਸ਼, ਆਦਿ ਪੁਰਖ ਤੇਰਾ ਅੰਤ ਨ ਪਾਇਆ, ਕਰ ਕਰ ਦੇਖੈ ਵੇਸ਼। ਰਹਾਉ। ਜਦੋਂ ਸੀ ਵਿਆਹੀਆਂ ਲਾੜੇ ਸੋਹਣ ਪਾਸ, ਹਿੰਡੋਲੀ ਚੜ੍ਹ ਆਈਆਂ ਦੰਦ ਖੰਡ ਕੀਤੇ ਰਾਸ। ਉੱਪਰੋਂ ਪਾਣੀ ਵਾਰਿਆ ਝੱਲਿਆ ਝੁਮਕਣ ਪਾਸ। ਇੱਕ ਲੱਖ ਲਹਿਣ ਬੈਠੀਆਂ ਲੱਖ ਖੜੀਆਂ, ਗਰੀ ਛੁਹਾਰੇ ਖਾਂਦੀਆਂ ਮਾਨਣ ਸੇਜੜੀਆਂ। ਤਿੰਨ ਗਲ ਸਿਲਕਾਂ ਪਾਈਆਂ ਟੁੱਟਣ ਮੋਤਸਰੀਆਂ। ਧਨ ਜੋਬਨ ਦੋਇ ਵੈਰੀ ਹੋਏ ਜਿਨੀ ਰੱਖੇ ਰੰਗ ਲਾਏ। ਦੂਤਾਂ ਨੂੰ ਫਰਮਾਇਆ ਲੈ ਚੱਲੇ ਪੱਤ ਗਵਾਏ। ਜੇ ਤਿਸ ਭਾਵੇ ਦੇ ਵਡਿਆਈ ਜੇ ਭਾਵੈ ਦੇ ਸਜ਼ਾਈ। ਅੱਗੋਂ ਦੇ ਜੈ ਚੇਤੀਐ ਤਾ ਕਾਇਤ ਮਿਲੈ ਸਜਾਈ। ਸਾਹਾ ਸੁਰਤ ਗਵਾਈਐ ਰੰਗ ਤਮਾਸ਼ੇ ਚਾਈ। ਬਾਬਰ ਵਾਣੀ ਫਿਰ ਗਈ ਕੋਇਰ ਨ ਰੋਟੀ ਖਾਈ। ਇਕਨਾ ਵਖਤ ਖੁਆਇਆ ਇਕਨਾ ਪੂਜਾ ਜਾਈ। ਚੌਂਕੇ ਵਿਣ ਹਿੰਦਵਾਣੀਆਂ ਕਿਉ ਟਿੱਕੇ ਕੱਢੈ ਨਾਈ। ਰਾਮ ਨ ਕਬਹੂ ਚੇਤਿਓ ਹੁਣ ਕਹਿਣ ਨ ਮਿਲੈ ਖੁਦਾਈ। ਇਕ ਘਰ ਆਵੈ ਆਪਣੈ ਇਕ ਮਿਲ ਮਿਲ ਪੁੱਛੈ ਸੁਖ। ਇਕਨਾ ਇਹੋ ਲਿਖਿਆ ਬਹਿ ਬਹਿ ਰੋਵੈ ਦੁਖ। ਜੋ ਤਿਸ ਭਾਵੈ ਸੋ ਥੀਐ ਨਾਨਕ ਕਿਆ ਮਾਣੁਖ। ਜਿਸ ਦਾ ਅਰਥ ਹੈ, ਗੁਰੂ ਜੀ ਫਰਮਾਉਂਦੇ ਹਨ, ਕਿੰਨੀ ਭਿਆਨਕ ਦਸ਼ਾ ਸੀ ਕਿ ਜਿਨ੍ਹਾਂ ਸੁੰਦਰ ਇਸਤਰੀਆਂ ਦੇ ਸਿਰਾਂ ਉੱਪਰ ਪੱਟੀਆਂ ਵਹੇ ਹੋਏ ਨਾਲ ਚੰਗੀਆਂ ਲੱਗਦੀਆਂ ਸਨ, ਮਾਂਗ ਇਹ ਸੁਹਾਗਾਂ ਦੀ ਨਿਸ਼ਾਨੀ ਸੰਧੂਰ ਸੀ, ਉਹਨਾਂ ਦੇ ਸਿਰ ਦੇ ਸੋਨੇ ਦੇ ਗਹਿਣੇ ਉਤਾਰਨ ਲੱਗਿਆਂ ਜ਼ਾਲਮ ਮੁਗਲਾਂ ਨੇ ਵਾਲ ਹੀ ਕੈਂਚੀਆਂ ਨਾਲ ਕਤਰ ਸੁੱਟੇ। ਰੌਲਾ ਪਾਉਣ ਤੇ ਚੁੱਪ ਕਰਾਉਣ ਬਦਲੇ ਇਸਤਰੀਆਂ ਦੇ ਮੂੰਹ ਵਿੱਚ ਮਿੱਟੀ ਪਾਈ, ਜੇ ਮਿੱਟੀ ਸੰਘ ਵਿੱਚ ਫਸ ਗਈ। ਜਿਹੜੀਆਂ ਸੁੰਦਰੀਆਂ ਸ਼ੀਸ਼ ਮਹਿਲਾਂ ਵਿੱਚ ਰਹਿੰਦੀਆਂ ਸਨ, ਅੱਜ ਉਹਨਾਂ ਨੂੰ ਮਹਿਲਾਂ ਦੇ ਨੇੜੇ ਵੀ ਨਹੀਂ ਜਾਣ ਦਿੱਤਾ ਜਾਂਦਾ। ਉਹ ਧਾਹੀਂ ਮਾਰ ਕੇ ਰੋ ਵੀ ਨਹੀਂ ਸਕਦੀਆਂ। ਆਹ ਹੇ ਵਾਹਿਗੁਰੂ, ਇਹ ਤੇਰੇ ਕੈਸੇ ਚੋਜ ਹਨ। ਤੇਰਾ ਚੋਜਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਆਪੇ ਚੋਜ ਕਰਕੇ ਆਪ ਤੂੰ ਦੇਖਦਾ ਹੈ, ਇਹ ਕੌਤਕ ਹੈ। ਜਿਨ੍ਹਾਂ ਮੁਟਿਆਰ ਸੁੰਦਰੀਆਂ ਦੀ ਅੱਜ ਨਿਰਾਦਰੀ ਹੋ ਰਹੀ ਹੈ, ਕਦੀ ਇਹ ਸੱਜ ਵਿਆਹੀਆਂ ਸੈਦਪੁਰ ਆਈਆਂ ਸਨ। ਇਹਨਾਂ ਦੇ ਨੀਂਗਰ ਪਤੀ ਇਹਨਾਂ ਦੇ ਕੋਲ ਖਲੋਤੇ ਹੋਏ ਸੋਹਣੇ ਲੱਗਦੇ ਹਨ। ਇਹ ਡੋਲੀ ਚੜ੍ਹ ਕੇ ਆਈਆਂ ਸਨ ਤੇ ਮੂੰਹ ਖੰਡ ਲਾਈ ਗਈ ਸੀ, ਪਾਣੀ ਵਾਰ ਕੇ ਪੀਤਾ ਗਿਆ ਸੀ, ਅਨੇਕਾਂ ਪ੍ਰਕਾਰ ਦੇ ਸ਼ਗਨ ਕੀਤੇ ਗਏ ਸਨ। ਕਈਆਂ ਨੂੰ ਦਾਸੀਆਂ ਪੱਖੇ ਝੱਲਦੀਆਂ ਸਨ। ਉਹਨਾਂ ਇਸਤਰੀਆਂ ਵਿੱਚ ਐਸੀਆਂ ਵੀ ਅਮੀਰਾਂ ਦੀਆਂ ਜਾਈਆਂ ਤੇ ਅਮੀਰਾਂ ਦੀਆਂ ਨੂੰਹਾਂ ਸਨ, ਜਿਨ੍ਹਾਂ ਦੇ ਸਿਰਾਂ ਦੇ ਉੱਪਰੋਂ ਦੀ ਵਾਰ ਕੇ ਲੱਖਾਂ ਰੁਪਏ ਲਾਗੀਆਂ ਤੇ ਦਾਸੀਆਂ ਨੂੰ ਦਿੱਤੇ ਜਾਂਦੇ ਸਨ। ਗਿਰੀ ਛੁਹਾਰੇ ਦੀਆਂ ਤੇ ਹੋਰ ਚੰਗੇ ਪਦਾਰਥ ਖਾਂਦੀਆਂ ਹੋਈਆਂ ਆਪਣੇ ਪਿਆਰੇ ਪਤੀਆਂ ਨਾਲ ਪ੍ਰੇਮ ਦੀਆਂ ਸੇਜਾਂ ਮਾਣ ਰਹੀਆਂ ਸਨ। ਪਰ ਅੱਜ ਦੇਖਣ ਵਾਲੀ ਹਾਲਤ ਹੈ, ਉਹਨਾਂ ਦੇ ਗਲਾਂ ਵਿੱਚ ਰੱਸੀਆਂ ਪਾ ਕੇ ਮੁਗਲ ਧੂੰਹੀ ਲਈ ਜਾ ਰਹੇ ਹਨ। ਮੋਲਸਰੀ ਦੀਆਂ ਮਾਲਾਂ ਪਹਿਲਾਂ ਤੋੜ ਲਈਆਂ ਹਨ, ਸਿਰੋਂ ਪੈਰੋਂ ਨੰਗੀਆਂ ਹਨ। ਹਰ ਇਸਤਰੀ ਦੀ ਇੱਛਾ ਹੁੰਦੀ ਹੈ ਕਿ ਉਹ ਸੁੰਦਰ ਤੇ ਜਵਾਨ ਹੋਵੇ, ਪਰ ਅੱਜ ਦੇਖ, ਸੁੰਦਰਤਾ ਜਵਾਨੀ ਹੀ ਉਹਨਾਂ ਦੀ ਦੁਸ਼ਮਣ ਹੋ ਗਈ ਹੈ। ਭਾਵ ਕਿ ਸੁੰਦਰ ਤੇ ਜੋਬਨ ਮਤੀਆਂ ਸੁੰਦਰੀਆਂ ਨੂੰ ਹੀ ਮੁਗਲ ਫੜ ਕੇ ਲਈ ਜਾ ਰਹੇ ਹਨ। ਬਾਦਸ਼ਾਹ ਦੇ ਨਾਲ ਦੂਤ ਸਿਪਾਹੀ ਉਹਨਾਂ ਦੀ ਨਿਰਾਦਰੀ ਕਰਦੇ ਹੋਏ ਖਿੱਚੀ ਜਾ ਰਹੇ ਹਨ। ਇਹ ਵਾਹਿਗੁਰੂ ਦੇ ਚੋਜ ਹਨ।
ਕਿਸੇ ਨੂੰ ਰੱਖਦਾ ਹੈ ਤੇ ਕਿਸੇ ਨੂੰ ਸਜ਼ਾ ਦਿੰਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਆਖਦੇ ਹਨ, ਹੇ ਮੂਰਖ ਬੰਦੇ, ਜੇ ਦੁੱਖ ਆਉਣ ਤੋਂ ਪਹਿਲਾਂ ਪਰਮਾਤਮਾ ਨੂੰ ਚੇਤੇ ਕਰੇ ਤਾਂ ਐਡੇ ਵੱਡੇ ਦੁੱਖਾਂ ਦਾ ਸਹਿਣਾ ਕਿਉਂ ਕਰਨਾ ਪਏ? ਸੁੱਖ ਵੇਲੇ ਤਾਂ ਪਠਾਨਾਂ ਤੇ ਉਹਨਾਂ ਦੀਆਂ ਇਸਤਰੀਆਂ ਨੇ ਵੀ ਖੁਦਾ ਨੂੰ ਭੁਲਾ ਦਿੱਤਾ ਸੀ। ਅੱਜ ਬਾਬਰ ਦੀਆਂ ਸਖੀਆਂ ਰੋਟੀਆਂ ਵੀ ਨਹੀਂ ਖਾਣ ਦਿੰਦੀਆਂ। ਨਵਾਬਾਂ ਦੀਆਂ ਬੇਟੀਆਂ ਭੁੱਖੀਆਂ ਮਰ ਰਹੀਆਂ ਹਨ। ਉਹ ਹਿੰਦਣੀਆਂ ਜੋ ਸਵੇਰੇ ਇਸ਼ਨਾਨ ਕਰਕੇ ਟਿੱਕੇ ਲਾ ਕੇ ਚੌਂਕੇ ਉੱਪਰ ਬੈਠ ਕੇ ਰੋਟੀ ਖਾਂਦੀਆਂ ਸਨ, ਅੱਜ ਉਹਨਾਂ ਨੂੰ ਕੁਝ ਨਹੀਂ ਕਰਨ ਦਿੱਤਾ ਜਾਂਦਾ ਤੇ ਨਾ ਖੁਦਾ ਰਾਮ ਨੂੰ ਚੇਤੇ ਕਰ ਸਕਦੀਆਂ ਹਨ। ਅਚਰਜ ਹਾਲਤ ਹੈ। ਕੋਈ ਰੋਂਦਾ ਕੁਰਲਾਉਂਦਾ ਘਰ ਨੂੰ ਜਾ ਰਿਹਾ ਹੈ, ਕੋਈ ਘਰ ਵੱਲੋਂ ਆਉਂਦਾ ਹੈ। ਇੱਕ ਦੂਜੇ ਨੂੰ ਮਿਲ ਕੇ ਦੁੱਖ ਸੁੱਖ ਪੁੱਛਦੇ ਹਨ। ਗੁਰੂ ਜੀ ਆਖਦੇ ਹਨ, ਮਨੁੱਖ ਵਿਚਾਰੇ ਦੇ ਵੱਸ ਦੀ ਗੱਲ ਨਹੀਂ, ਸਭ ਕੁਝ ਉਹ ਹੁੰਦਾ ਹੈ ਜੋ ਵਾਹਿਗੁਰੂ ਕਰਦਾ ਹੈ। ਇਸ ਤਰ੍ਹਾਂ ਦੇ ਜ਼ੁਲਮਾਂ ਦੇ ਉਪੱਦਰਾਂ ਨੂੰ ਕਰਕੇ ਬਾਬਰ ਨੇ ਸੈਦਪੁਰ ਨੂੰ ਤਬਾਹ ਕਰ ਦਿੱਤਾ। ਗੁਰੂ ਨਾਨਕ ਦੇਵ ਜੀ ਬਾਬਰ ਦੇ ਕੈਦੀ ਪਠਾਨ ਹਾਕਮਾਂ, ਅਮੀਰਾਂ ਤੇ ਸ਼ਹਿਰ ਦੇ ਚੌਧਰੀਆਂ ਨੂੰ ਗ੍ਰਿਫਤਾਰ ਕਰਨ ਦੇ ਨਾਲ ਬਾਬਰ ਦੇ ਆਦਮੀਆਂ ਨੇ ਸ਼ਹਿਰ ਵਿੱਚ ਤੇ ਸ਼ਹਿਰ ਦੇ ਚੌਗਿਰਦੇ ਰਹਿਣ ਵਾਲੇ ਸਾਧੂਆਂ, ਮਹੰਤਾਂ, ਪੰਡਤਾਂ ਤੇ ਫਕੀਰਾਂ ਨੂੰ ਵੀ ਫੜ ਕੇ ਅੱਗੇ ਲਾ ਲਿਆ। ਉਹਨਾਂ ਵਿੱਚ ਗੁਰੂ ਜੀ ਤੇ ਭਾਈ ਮਰਦਾਨਾ ਜੀ ਵੀ ਫੜੇ ਗਏ। ਬਾਬਰ ਦਾ ਡੇਰਾ ਸ਼ਹਿਰੋਂ ਬਹੁਤ ਦੂਰ ਸੀ। ਸ਼ਹਿਰ ਦੇ ਲੁੱਟ ਦੇ ਮਾਲ ਨੂੰ ਵੀ ਉਸ ਡੇਰੇ ਪਹੁੰਚਾਉਣਾ ਸੀ। ਸਾਰੇ ਕੈਦੀਆਂ ਦੇ ਸਿਰ ਉੱਪਰ ਭਾਰ ਦੀਆਂ ਪੰਡਾਂ ਰੱਖ ਦਿੱਤੀਆਂ। ਤਕੜੇ ਮਾੜੇ ਦਾ ਕੋਈ ਖਿਆਲ ਨਹੀਂ ਕੀਤਾ, ਕਿਸੇ ਉੱਚੀ ਸ਼ਖਸੀਅਤ ਦਾ ਵੀ ਖਿਆਲ ਨਹੀਂ ਕੀਤਾ। ਭਾਈ ਮਰਦਾਨਾ ਜੀ ਨੂੰ ਇੱਕ ਘੋੜੇ ਦੀ ਲਗਾਮ ਫੜਾ ਦਿੱਤੀ। ਉਹ ਘੋੜੇ ਤੇ ਸਮਾਨ ਲੱਦਿਆ ਹੋਇਆ ਸੀ। ਗੁਰੂ ਜੀ ਦੇ ਸਿਰ ਉੱਪਰ ਭਾਰੀ ਪੰਡ ਰੱਖ ਦਿੱਤੀ। ਆਪ ਪਰਮੇਸ਼ਰ ਜੱਗ ਦੇ ਵਿੱਚ ਆਏ ਸਨ। ਸ੍ਰੀ ਗੁਰੂ ਜੀ ਦੇ ਰੂਪ ਵਿੱਚ ਹੰਕਾਰੀ ਬਾਦਸ਼ਾਹ ਦੇ ਅੱਤਿਆਚਾਰਾਂ ਨੂੰ ਵੇਖ ਰਹੇ ਸਨ। ਮਨੁੱਖਤਾ ਦਾ ਖੂਨ ਹੋ ਰਿਹਾ ਸੀ। ਸੱਤ ਤੇ ਧਰਮ ਦੀ ਥਾਂ ਕੁਸੱਤ ਤੇ ਸ਼ੈਤਾਨ ਮੱਲ ਰਿਹਾ ਸੀ। ਗੁਰੂ ਜੀ ਦੇ ਨਾਲ ਨਾਲ ਜਾ ਰਹੇ ਮੁਗਲ ਸੈਨਿਕ ਨੇ ਦੇਖਿਆ ਕਿ ਗੁਰੂ ਜੀ ਦੇ ਸਿਰ ਉੱਤੇ ਜੋ ਭਾਰ ਦੀ ਪੰਡ ਰੱਖੀ ਸੀ, ਉਹ ਸਿਰ ਨਾਲੋਂ ਚੱਪਾ ਉੱਚੀ ਜਾ ਰਹੀ ਸੀ ਤੇ ਨਾਲ ਹੀ ਗੁਰੂ ਜੀ ਨੇ ਪੰਡ ਨੂੰ ਹੱਥ ਪਾਇਆ ਹੋਇਆ ਸੀ। ਇੱਕ ਹੱਥ ਵਿੱਚ ਮਾਲਾ ਸੀ ਤੇ ਦੂਸਰੇ ਵਿੱਚ ਕਾਸ਼ਾ। ਬੁੱਲ੍ਹਾਂ ਤੋਂ ਕੋਈ ਕਲਾਮ ਪੜ੍ਹਦੇ ਹੋਏ ਮਨ ਦੀ ਮੌਜ ਵਿੱਚ ਤੁਰੇ ਜਾ ਰਹੇ ਸਨ। ਹੋਰ ਫ਼ਕੀਰਾਂ ਤੇ ਸੰਤਾਂ ਦੇ ਚਿਹਰਿਆਂ ਉੱਪਰ ਉਦਾਸੀ ਛਾਈ ਹੋਈ ਸੀ। ਭਾਰ ਨਾਲ ਉਹਨਾਂ ਦੀਆਂ ਲੱਤਾਂ ਕੰਬ ਰਹੀਆਂ ਸਨ। ਕਈ ਤਾਂ ਡਿੱਗ-ਡਿੱਗ ਪੈਂਦੇ ਸੀ। ਗੁਰੂ ਜੀ ਦੀ ਪੰਡ ਦਾ ਕੌਤਕ ਦੇਖ ਕੇ ਉਹ ਹੈਰਾਨ ਹੋਇਆ। ਆਪਣੇ ਅਫ਼ਸਰ ਕੋਲ ਗਿਆ, ਉਸ ਨੂੰ ਸਾਰਾ ਹਾਲ ਦੱਸਿਆ। ਅਫ਼ਸਰ ਨੇ ਵੀ ਗੁਰੂ ਜੀ ਦੇ ਕੋਲ ਆ ਕੇ ਪੰਡ ਨੂੰ ਧਿਆਨ ਨਾਲ ਦੇਖਿਆ ਤਾਂ ਸੱਚਮੁੱਚ ਪੰਡ ਸਿਰ ਨਾਲੋਂ ਉੱਚੀ ਸੀ। ਸਾਰਾ ਲਸ਼ਕਰ ਤੇ ਕੈਦੀਆਂ ਦਾ ਜੱਥਾ ਬਾਬਰ ਦੇ ਡੇਰੇ ਪਹੁੰਚ ਗਿਆ। ਡੇਰੇ ਵਿੱਚ ਇੱਕ ਬੰਦੀਖਾਨਾ ਬਣਾਇਆ ਹੋਇਆ ਸੀ। ਸਾਰੇ ਕੈਦੀਆਂ ਨੂੰ ਉਸ ਬੰਦੀਖਾਨੇ ਵਿੱਚ ਡੱਕ ਦਿੱਤਾ। ਚੱਕੀਆਂ ਰਾਹੀਂ ਆਟਾ ਪੀਹਣ ਵਾਸਤੇ ਦਾਣੇ ਦਿੱਤੇ। ਕੈਦੀ ਮੁਸ਼ੱਕਤ ਕਰਨ ਲੱਗੇ। ਗੁਰੂ ਜੀ ਅਤੇ ਭਾਈ ਮਰਦਾਨੇ ਜੀ ਨੂੰ ਵੀ ਚੱਕੀ ਮਿਲੀ, ਦਾਣੇ ਮਿਲੇ। ਗੁਰੂ ਜੀ ਤੇ ਭਾਈ ਮਰਦਾਨਾ ਜੀ ਨੂੰ ਚੱਕੀਆਂ ਲਾਗੇ ਬੈਠ ਗਏ। ਗੁਰੂ ਜੀ ਨੇ ਕਿਹਾ, ਮਰਦਾਨਿਆ, ਰਬਾਬ ਫੜ ਕਰਤਾਰ ਦੇ ਗੁਣ ਗਾਈਏ। ਭਾਈ ਮਰਦਾਨਾ ਜੀ ਨੇ ਰਬਾਬ ਵਜਾਈ। ਸਤਿ ਕਰਤਾਰ ਸਤਿਨਾਮ ਦੀ ਧੁਨ ਉਤਪੰਨ ਹੋਈ। ਸਾਰੇ ਪਾਸੇ ਚੁੱਪ ਛਾ ਗਈ। ਦਾਤੇ ਨੇ ਸ਼ਬਦ ਉਚਾਰਿਆ, ਖੁਰਾਸਾਨ ਖਸਮਾਨਾ ਕਿਆ ਹਿੰਦੁਸਤਾਨ ਡਰਾਇਆ। ਆਪੈ ਦੋਸ ਨ ਦੇਈ ਕਰਤਾ ਜਮ ਕਰ ਮੁਗਲ ਚੜ੍ਹਾਇਆ। ਏਤੀ ਮਾਰ ਪਈ ਕਰਲਾਣੇ ਤੈਂ ਕੈ ਦਰਦ ਨ ਆਇਆ। ਕਰਤਾ ਤੂੰ ਸਭਨਾ ਕਾ ਸੋਈ, ਜੇ ਸਕਤਾ ਸਕਤੇ ਕਉ ਮਾਰੇ ਤਾਂ ਮਨ ਰੋਸ ਨ ਹੋਈ। ਰਹਾਉ। ਸਕਤਾ ਸੀ ਮਾਰ ਪੈ ਵਗੇ ਖਸਮੈ ਸਾ ਪੁਰਸਾਈ। ਰਤਨ ਵਿਗਾੜ ਵਿਗੋਏ ਕੁੱਤੀ ਮੋਇਆ ਸਾਰ ਨ ਕਾਈ। ਆਪੇ ਜੋੜ ਵਿਛੋੜੇ ਆਪ ਵੇਖ ਤੇਰੀ ਵਡਿਆਈ। ਜੇ ਕੋ ਨਾਉ ਧਰਾਏ ਵੱਡਾ ਸਾਧ ਕਰੇ ਮਨ ਭਾਣੇ। ਖਸਮੈ ਨਦਰੀ ਕੀੜਾ ਆਵੈ ਜੇਤੈ ਚੁਗੈ ਦਾਣੇ। ਮਰ ਮਰ ਜੀਵੈ ਤਾਂ ਕਿਛ ਪਾਏ ਨਾਨਕ ਨਾਮ ਵਖਾਣੇ। ਗੁਰੂ ਜੀ ਆਖਦੇ ਹਨ, ਹੇ ਵਾਹਿਗੁਰੂ, ਤੇਰਾ ਕੀ ਚੋਜ ਹੈ? ਮੁਗਲਾਂ ਦਾ ਪੱਲਾ ਭਾਰਾ ਕਰਕੇ ਪਠਾਨਾਂ ਨੂੰ ਤਬਾਹ ਕੀਤਾ ਹੈ। ਹਿੰਦੁਸਤਾਨ ਨੂੰ ਡਰਾਇਆ ਹੈ, ਖੁਰਾਸਾਨ ਦੇ ਮੁਗਲ ਨੂੰ ਜਿਤਾਇਆ ਹੈ। ਕਿਸੇ ਨੂੰ ਕੀ ਦੋਸ਼ ਦੇਣਾ ਹੈ? ਆਪੇ ਹੀ ਤੂੰ ਮੁਗਲ ਨੂੰ ਹਿੰਦ ਵੱਲ ਲਿਆਂਦਾ। ਪਰ ਇਹ ਦੱਸ, ਨਿਰਦੋਸ਼ ਮਨੁੱਖਾਂ ਨੂੰ ਮਾਰਿਆ ਕੁੱਟਿਆ ਜਾ ਰਿਹਾ ਹੈ, ਕੀ ਤੈਨੂੰ ਤਰਸ ਨਹੀਂ ਆਉਂਦਾ? ਇਹ ਪੀੜ ਨੂੰ ਤੈਨੂੰ ਕਿਉਂ ਨਹੀਂ ਹੁੰਦੀ? ਇਹ ਸੱਚ ਹੈ ਕਿ ਕਰਤਾਰ ਤੂੰ ਸਾਰੇ ਮਨੁੱਖਾਂ ਦਾ ਕਰਤਾਰ ਹੈ। ਵੇਖ, ਤਕੜਾ ਮਾੜੇ ਨੂੰ ਮਾਰ ਰਿਹਾ ਹੈ, ਤੈਨੂੰ ਕ੍ਰੋਧ ਨਹੀਂ ਆ ਰਿਹਾ ਹੈ ਕਿ ਤਕੜੇ ਨੂੰ ਮਾਰ ਕੇ ਉਸ ਨੂੰ ਉਹਦੇ ਪਾਪ ਦੀ ਸਜ਼ਾ ਦੇਵੇਂ? ਵੇਖੋ ਕਰਤਾਰ, ਆਪ ਇੱਕ ਵਾਗੀ ਦੀ ਤਰ੍ਹਾਂ ਮਨੁੱਖਤਾ ਦੇ ਰਾਜੇ ਜੇ। ਜੇ ਤਕੜਾ ਸ਼ੇਰ ਗਊਆਂ ਦੇ ਵਾਘ ਨੂੰ ਅੱਗੇ ਲਾ ਤੁਰੇ ਤਾਂ ਕੀ ਵਾਗੀ ਦਾ ਧਰਮ ਨਹੀਂ ਗਊਆਂ ਦੀ ਰਾਖੀ ਕਰੇ? ਜ਼ੋਰ ਨਾਲ ਸਾਰਿਆਂ ਨੂੰ ਵਿਛੋੜਿਆ ਹੈ, ਆਪ ਹੀ ਮੇਲ। ਕਈ ਮੂਰਖ ਆਪਣੇ ਆਪ ਨੂੰ ਵੱਡੇ ਗਿਣਦੇ ਹਨ, ਉਹ ਵੱਡੇ ਨਹੀਂ ਬਣਦੇ। ਰੋਜ਼ ਉਹ ਚੋਗ ਚੁਗਦੇ ਜੋ ਤੂੰ ਬਖਸ਼ਦਾ ਹੈ। ਕੋਈ ਵਿਸ਼ੈ ਵਿਕਾਰਾਂ ਨੂੰ ਮਾਰੇ ਤਾਂ ਹੀ ਪਰਮਾਤਮਾ ਨੂੰ ਪਾ ਸਕਦਾ।
ਵੈਰਾਗਮਈ ਸੁਰ ਵਿੱਚ ਉਪਰੋਕਤ ਸ਼ਬਦ ਗੁਰੂ ਜੀ ਨੇ ਮਹਾਰਾਜ ਨੇ ਗਾਇਆ ਤਾਂ ਗੁਰੂ ਜੀ ਤੇ ਭਾਈ ਮਰਦਾਨੇ ਦੀ ਚੱਕੀ ਆਪੇ ਚੱਲਣ ਲੱਗ ਪਈ। ਰਾਖੇ ਸਿਪਾਹੀ ਹੈਰਾਨ ਹੋਏ। ਉਹ ਜਾ ਕੇ ਆਪਣੇ ਅਫ਼ਸਰਾਂ ਨੂੰ ਕਿਹਾ ਤੇ ਅਫ਼ਸਰ ਦੇਖ ਕੇ ਬਾਬਰ ਕੋਲ ਗਏ। ਇਹ ਸੁਣ ਕੇ ਬਾਬਰ ਆਪਣੇ ਪਲੰਘ ਤੋਂ ਉੱਠਿਆ ਤੇ ਬੰਦੀਖਾਨੇ ਵਿੱਚ ਆਇਆ। ਚੱਕੀ ਚੱਲ ਰਹੀ ਸੀ, ਦਾਣੇ ਪਿਸ ਰਹੇ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਗਲਾ ਪਾਈ ਜਾਂਦੇ ਸਨ, ਸਪਰ ਹੱਥੋਂ ਨੂੰ ਹੱਥ ਨਹੀਂ ਸਨ ਲਾਉਂਦੇ। ਬਾਬਰ ਨੇ ਕਿਹਾ, ਹੇ ਬੰਦੇ ਖੁਦਾ, ਤੂੰ ਕੌਣ ਹੈ? ਬੰਦਾ ਖੁਦਾ, ਹੋਰ ਮੈਂ ਕੌਣ ਹਾਂ? ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉੱਤਰ ਦਿੱਤਾ। ਪਰ ਮੈਂ ਪੁੱਛਦਾ ਹਾਂ ਕਿ ਬਾਦਸ਼ਾਹ ਬਾਬਰ ਖੁਦਾ ਦਾ ਬੰਦਾ ਹੈ? ਹਾਂ, ਬਾਬਰ ਖੁਦਾ ਦਾ ਬੰਦਾ ਹੈ, ਬਾਬਰ ਦਾ ਉੱਤਰ ਸੀ। ਇਹ ਝੂਠ! ਜੇ ਬਾਬਰ ਖੁਦਾ ਦਾ ਬੰਦਾ ਹੋਵੇ ਤਾਂ ਖੁਦਾ ਨੂੰ ਨਾ ਭੁੱਲੇ, ਖੁਦਾ ਦੇ ਬੰਦਿਆਂ ਨੂੰ ਪਸ਼ੂਆਂ ਵਾਂਗ ਨਾ ਮਾਰੇ, ਲੁੱਟੇ ਤੇ ਨਿਰਾਦਰ ਨਾ ਕਰੇ, ਕਿਉਂਕਿ ਖੁਦਾ ਬੰਦੇ ਵਿੱਚ ਤੇ ਬੰਦਾ ਖੁਦਾ ਵਿੱਚ ਰਹਿੰਦਾ ਹੈ। ਦੋਵੇਂ ਇੱਕ ਹਨ। ਬੰਦੇ ਨੂੰ ਦੁੱਖ ਦਿੱਤਿਆਂ ਖੁਦਾ ਨੂੰ ਦਰਦ ਹੁੰਦੀ ਹੈ। ਬਾਦਸ਼ਾਹ ਦੀ ਲੜਾਈ ਬਾਦਸ਼ਾਹ ਦੇ ਨਾਲ ਹੋ ਸਕਦੀ ਹੈ, ਨਿਰਦੋਸ਼ ਪਰਜਾ ਨਾਲ ਕਿਉਂ? ਕੀ ਬਾਬਰ ਲੁਟੇਰਾ ਤਾਂ ਨਹੀਂ? ਗੁਰੂ ਜੀ ਦੀ ਜ਼ਬਾਨੋਂ ਸੱਚੇ ਤੇ ਕੌੜੇ ਬਚਨ ਸੁਣ ਕੇ ਬਾਬਰ ਕ੍ਰੋਧਵਾਨ ਨਹੀਂ ਹੋਇਆ। ਉਹਦਾ ਹਿਰਦਾ ਕੰਬ ਗਿਆ। ਉਹਦੇ ਪਾਪ ਉਸ ਦੀਆਂ ਅੱਖਾਂ ਅੱਗੇ ਆਏ। ਬਾਬਰ ਦੀ ਸੈਨਾ, ਬਾਬਰ ਦੇ ਵਜ਼ੀਰ ਤੇ ਬਾਬਰ ਦੇ ਕੈਦੀ ਹੈਰਾਨ ਸਨ। ਦੋਸ਼ੀਆਂ ਦੀ ਤਰ੍ਹਾਂ ਬਾਬਰ ਨੇ ਗੁਰੂ ਜੀ ਅੱਗੇ ਸਿਰ ਝੁਕਾ ਦਿੱਤਾ, ਮੈਂ ਭੁੱਲਿਆ, ਮੈਨੂੰ ਬਖਸ਼ੋ। ਮੈਂ ਬਾਦਸ਼ਾਹ ਨਹੀਂ ਰਿਹਾ, ਸੱਚਮੁੱਚ ਲੁਟੇਰਾ ਬਣ ਗਿਆ ਹਾਂ। ਦੱਸੋ ਮੈਂ ਕੀ ਕਰਾਂ? ਮੇਰੇ ਤੇ ਮਿਹਰ ਰੱਖਣੀ, ਕਿਤੇ ਮੈਨੂੰ ਸ਼ਰਾਪ ਨਾ ਦੇਣਾ। ਮੈਂ ਅੱਗੇ ਤੋਂ ਪਰਜਾ ਨੂੰ ਸੁਖੀ ਰੱਖਣ ਦਾ ਯਤਨ ਕਰਾਂਗਾ। ਜੇ ਸਮਝ ਜਾਵੇ ਤਾਂ ਚੰਗਾ ਹੈ। ਸਾਰੇ ਕੈਦੀ ਛੱਡ ਦੇ। ਜਿਨ੍ਹਾਂ ਇਸਤਰੀਆਂ ਦੀ ਨਿਰਾਦਰੀ ਕੀਤੀ ਹੈ, ਉਹਨਾਂ ਕੋਲੋਂ ਖਿਮਾ ਮੰਗੋ। ਖੁਦਾ ਨੂੰ ਚੇਤੇ ਕਰੋ, ਸਾਧਾਂ ਫਕੀਰਾਂ ਅੱਗੇ ਸੀਸ ਨਿਵਾਓ, ਸਦਾ ਬ੍ਰਤ ਲਾਓ, ਲੁੱਟ ਮਾਰ ਬੰਦ ਕਰੋ। ਸਭ ਕੁਝ ਹੁਣੇ ਹੋ ਜਾਂਦਾ ਹੈ। ਇਹ ਆਖ ਕੇ ਬਾਬਰ ਨੇ ਸੈਨਾਪਤੀ ਨੂੰ ਹੁਕਮ ਦਿੱਤਾ, ਸਾਰੇ ਕੈਦੀ ਛੱਡ ਦਿਓ, ਇਸਤਰੀਆਂ ਨੂੰ ਸਤਿਕਾਰ ਨਾਲ ਘਰੋਂ ਘਰੀਂ ਛੱਡ ਆਓ, ਉਹਨਾਂ ਦੇ ਗਹਿਣੇ ਕੱਪੜੇ ਮੋੜ ਦੇਵੋ, ਸਦਾ ਬ੍ਰਤ ਸ਼ੁਰੂ ਕਰੋ, ਭੁੱਖਿਆਂ ਨੂੰ ਰੋਟੀ ਖਵਾਓ। ਬਾਬਰ ਗੁਰੂ ਜੀ ਦੇ ਚਰਨੀਂ ਡਿੱਗ ਪਿਆ। ਗੁਰੂ ਜੀ ਦੇ ਚਰਨਾਂ ਦੀ ਧੂੜੀ ਲੈ ਕੇ ਮੱਥੇ ਨੂੰ ਲਾਈ। ਗੁਰੂ ਜੀ ਨੇ ਉਸ ਨੂੰ ਸੱਤਿਆ, ਧਰਮ, ਨਿਆਂ, ਮਨੁੱਖੀ ਹਮਦਰਦੀ ਤੇ ਨੇਕੀ ਦਾ ਉਪਦੇਸ਼ ਦਿੱਤਾ। ਬਾਬਰ ਨੇ ਪ੍ਰੇਮ ਤੇ ਸ਼ਰਧਾ ਭਗਤੀ ਦੇ ਆਸਰੇ ਕਈ ਦਿਨ ਗੁਰੂ ਜੀ ਨੂੰ ਕੋਲ ਰੱਖ ਲਿਆ। ਗੁਰੂ ਜੀ ਸਤਸੰਗ ਕਰਕੇ ਉਪਦੇਸ਼ ਕਰਦੇ ਰਹੇ। ਉੱਜੜਿਆ ਸੈਦਪੁਰ ਮੁੜ ਵਸ ਪਿਆ। ਜਿਸ ਅਸਥਾਨ ਉੱਪਰ ਬੈਠ ਕੇ ਗੁਰੂ ਜੀ ਨੇ ਰੋੜਾਂ ਉੱਪਰ ਤਪੱਸਿਆ ਕੀਤੀ ਸੀ, ਉਸ ਥਾਂ ਅੱਜ ਐਮਨਾਬਾਦ ਸ਼ਹਿਰ ਵਸਦਾ ਹੈ ਤੇ ਰੋੜੀ ਸਾਹਿਬ ਗੁਰਦੁਆਰਾ ਹੈ। ਪਾਕਿਸਤਾਨ ਬਣਨ ਤੇ ਉਸ ਗੁਰਦੁਆਰੇ ਦੇ ਦਰਸ਼ਨ ਹੋਣ ਅਸੰਭਵ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਸਾਡੀ ਅੱਜ ਦੀ ਸਾਖੀ, ਭਾਈ ਲਾਲੋ ਜੀ ਨਾਲ ਦੁਬਾਰਾ ਮੇਲ ਤੇ ਗੁਰੂ ਨਾਨਕ ਦੇਵ ਜੀ ਦਾ ਬਾਬਰ ਦਾ ਕੈਦੀ ਬਣਨਾ। ਜੇਕਰ ਵੀਡੀਓ ਚੰਗੀ ਲੱਗੀ ਹੋਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਧੰਨਵਾਦ।